ਤੁਸੀਂ ਅਬੋਹਰ ਵਾਲੇ ਪਾਸੇ ਨੂੰ ਚਲੇ ਜਾਓ, ਜਿਹੜੇ ਅੱਠ ਨੌਂ ਸਾਲਾਂ ਦੇ ਬੱਚੇ ਆ, ਉਹਨਾਂ ਦੇ ਧੁੰਨੀ ਦੇ ਵਿੱਚ, ਅੱਖਾਂ ਦੇ ਵਿੱਚ, ਕੰਨਾਂ ਦੇ ਵਿੱਚ ਉੱਲੀ ਲੱਗਣੀ ਸ਼ੁਰੂ ਹੋ ਗਈ।
ਲੱਖਾ ਸਿਧਾਣਾ ਨੇ ਕਾਲ ਦਿੱਤੀ ਪਾਣੀਆਂ ਨੂੰ ਬਚਾਉਣ ਲਈ ਕਿ ਪਾਣੀ ਕਿਵੇਂ ਬਚਾਇਆ ਜਾਵੇ। ਉਹ ਕਾਲ ਸੀ ਕਿ ਲੁਧਿਆਣੇ ਇਕੱਠੇ ਹੋਣਾ ਹੈ।
ਜਿਹੜੀ ਭਗਵੰਤ ਮਾਨ ਸਰਕਾਰ ਆ, ਸਾਨੂੰ ਲੱਗਦਾ ਸੀਗਾ ਵੀ ਇਹ ਕੁਛ ਨਾ ਕੁਛ ਪਾਣੀਆਂ ਤੇ ਕੁਦਰਤ ਤੇ ਜ਼ਰੂਰ ਵਿਚਾਰ ਕਰੇਗੀ, ਪਰ ਇਹਨੇ ਉਦੋਂ ਵੀ ਜ਼ਿਆਦਾ ਆ ਕੇ ਖਿਲਵਾੜ ਕਰਤੀ ਦੂਜੀਆਂ ਸਰਕਾਰਾਂ ਤੋਂ। ਨਿਕੰਮੀ ਸਰਕਾਰ ਇਹ ਸਾਬਤ ਹੋਈ ਆ। ਦੇਖੋ ਜੀ, ਸੰਤ ਸੀਚੇਵਾਲ ਜਦੋਂ ਸੰਤ ਸੀਗੇ ਉਦੋਂ ਤਾਂ ਕੁਛ ਲੱਗਦਾ ਸੀ ਵੀ ਕਰ ਰਹੇ ਆ, ਅੱਜ ਉਹ ਰਾਜਨੀਤਿਕ ਆਗੂ ਬਣ ਗਏ ਆ, ਇਸ ਕਰਕੇ ਉਹ ਵੀ ਇਸ ਮਸਲੇ ਤੋਂ ਅੰਨ੍ਹੇ ਹੋ ਚੁੱਕੇ ਆ। ਉਹੀ ਭਗਵੰਤ ਮਾਨ ਆ, ਉਹੀ ਉਹਦਾ ਮੰਤਰੀ ਮੰਡਲ ਆ, ਜਿਹੜੇ ਸਾਡੇ ਨਾਲ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਬੋਤਲਾਂ ਭਰ ਕੇ ਇੱਥੋਂ ਸੈਂਕੜੇ ਜਿਹੜੀਆਂ ਲੈ ਕੇ ਜਾਂਦੇ ਸੀ ਵਿਧਾਨ ਸਭਾ ਵਾਸਤੇ, ਆਵਾਜ਼ ਉਠਾਉਂਦੇ ਹੁੰਦੇ ਸੀਗੇ ਕਿ ਅਸੀਂ ਜਿਹੜਾ ਪਾਣੀ ਜਿਹੜਾ ਕਾਲਾ ਵਾ, ਗੰਧਲਾ ਪਾਣੀ ਕੀਤਾ ਵਾ ਸਰਕਾਰਾਂ ਨੇ, ਇਹਨੂੰ ਅਸੀਂ ਦਰੁਸਤ ਕਰਨਾ ਵਾ, ਕਰਵਾਉਣਾ ਵਾ। ਉਹ ਆਵਾਜ਼ ਉਠਾਉਂਦੇ ਉਠਾਉਂਦੇ ਆਪ ਵੀ ਅੱਜ ਸੌਣ ਦੇ ਅੰਨ੍ਹੇ ਹੋ ਗਏ, ਉਹਨਾਂ ਨੂੰ ਇਹ ਚੀਜ਼ ਦਿਸਣੋਂ ਬੰਦ ਹੋ ਗਈ ਆ। ਪਹਿਲਾਂ ਤਾਂ ਸਾਡੇ ਲੋਕਾਂ ਦਾ ਨਿਕੰਮਾਪਣ ਰਿਹਾ ਵੀ ਅਸੀਂ ਕੁਦਰਤੀ ਪਾਣੀ ਖੇਤਾਂ ਨੂੰ ਨਹੀਂ ਦਿੱਤਾ, ਉਹਨੂੰ ਸਾਂਭਿਆ ਨਹੀਂਗਾ, ਔਰ ਥੱਲੇ ਧਰਤੀ ਵਾਲੇ ਪਾਣੀ ਨੂੰ ਅਸੀਂ ਟੁੱਟ ਕੇ ਪੈ ਗਏ। ਉਹ ਪਵਿੱਤਰ ਪਾਣੀ ਜਿਹੜਾ ਅਨੰਦਪੁਰ ਤੋਂ ਆਉਂਦਾ ਹੁੰਦਾ, ਲੁਧਿਆਣੇ ਦੀ ਇੰਡਸਟਰੀ ਉਹਨੂੰ ਖਾ ਜਾਂਦੀ ਆ, ਕੈਂਸਰ ਦੇ ਦਿੰਦੀ ਆ। ਪਰ ਹਾਲਾਤ ਜਿਹੜੇ ਸਾਡਾ ਜਿਵੇਂ ਡਾਰਕ ਜ਼ੋਨ 'ਚ ਮੋਗਾ ਤੇ ਨੌਂ ਦਸ ਜ਼ਿਲ੍ਹੇ ਹੋਰ ਚਲੇ ਗਏ ਆ, ਉਹ ਹਾਲਾਤ ਇਹ ਦੱਸਦੇ ਆ ਤੁਹਾਡੇ ਕੋਲ ਦੋ ਹਜ਼ਾਰ ਤੀਹ ਤੱਕ ਵੀ ਪਾਣੀ ਨਹੀਂ ਰਹਿਣਾ, ਪੰਜ ਛੇ ਸਾਲਾਂ ਤੱਕ ਵੀ ਪਾਣੀ ਨਹੀਂ ਰਹਿਣਾ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਲੱਖਾ ਸਿਧਾਣਾ ਨੇ ਕਾਲ ਦਿੱਤੀ ਪਾਣੀਆਂ ਨੂੰ ਬਚਾਉਣ ਲਈ ਕਿ ਪਾਣੀ ਕਿਵੇਂ ਬਚਾਇਆ ਜਾਵੇ। ਉਹ ਕਾਲ ਸੀ ਕਿ ਲੁਧਿਆਣੇ ਇਕੱਠੇ ਹੋਣਾ ਹੈ। ਸੋ ਅੱਜ ਲੁਧਿਆਣੇ ਵਿਖੇ ਵੱਡਾ ਇਕੱਠ ਹੋਇਆ, ਵੇਰਕਾ ਮਿਲਕ ਪਲਾਂਟ ਦੇ ਬਿਲਕੁਲ ਨਜ਼ਦੀਕ ਲੁਧਿਆਣੇ 'ਚ ਵੱਡਾ ਇਕੱਠ ਆ, ਜਿੱਥੇ ਵੱਖੋ ਵੱਖਰੀਆਂ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਨੇ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ, ਹੋਰ ਤਮਾਮ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਪ੍ਰਧਾਨ ਇੱਥੇ ਮੌਜੂਦ ਨੇ। ਸੋ ਵੱਡਾ ਇਕੱਠ ਹੋਇਆ, ਬ੍ਰਿਜ ਦੇ ਨੀਚੇ ਇਸ ਸਮੇਂ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਪਾਣੀ ਨੂੰ ਬਚਾਉਣ ਲਈ ਵੱਖੋ ਵੱਖਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਜਿਹੜੇ ਨੌਜਵਾਨ ਨੇ ਜਾਂ ਹੋਰ ਲੋਕ ਨੇ, ਪਾਣੀ ਨੂੰ ਬਚਾਉਣ ਲਈ ਵੱਖਰਾ ਉਪਰਾਲਾ ਕਰ ਰਹੇ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਪੰਜਾਬੀਓ ਜਿਵੇਂ ਬਚਾਇਆ ਸੀ ਆਪਣੀਆਂ ਫਸਲਾਂ, ਇਕੱਠੇ ਹੋ ਬਚਾ ਲਓ ਆਪਣੀਆਂ ਨਸਲਾਂ, ਜੇ ਨਾ ਬਚਾਇਆ ਆਪਣਾ ਪਾਣੀ ਤਾਂ ਫਿਰ ਸਮਝੋ ਖਤਮ ਕਹਾਣੀ। ਕਾਲੇ ਪਾਣੀ ਦਾ ਮੋਰਚਾ, ਯਾਨੀ ਕਿ ਪਾਣੀ ਕਾਲੇ ਹੋ ਚੁੱਕੇ ਨੇ, ਇੱਥੋਂ ਤੱਕ ਕਿਹਾ ਜਾ ਰਿਹਾ ਕਿ ਪਾਣੀ ਡੂੰਘੇ ਹੁੰਦੇ ਜਾ ਰਹੇ ਨੇ, ਵੱਡਾ ਨੁਕਸਾਨ ਹੁੰਦਾ ਜਾ ਰਿਹਾ ਆਉਣ ਵਾਲੀਆਂ ਪੀੜ੍ਹੀਆਂ ਦਾ। ਸੋ ਲਗਾਤਾਰ ਤਸਵੀਰਾਂ ਵੀ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ। ਵੀਰ ਜੀ, ਕੀ ਨਾਮ ਆਪਣਾ?
ਮੈਂ ਸਾਬਕਾ ਸਰਪੰਚ ਹਰਭਜਨ ਸਿੰਘ, ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਤੋਂ ਜੀ।
ਠੀਕ ਹੈ ਸਰਪੰਚ ਸਾਹਿਬ, ਜ਼ਿਲ੍ਹਾ ਮੋਗਾ ਤੋਂ ਪਹੁੰਚੋ, ਕੀ ਲੱਗਦਾ ਪਾਣੀ ਦੇ ਹਾਲਾਤ ਕੀ ਨੇ ਆਪਣੇ ਪੰਜਾਬ ਦੇ?
ਪਾਣੀ ਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਹੋ ਚੁੱਕੇ ਆ ਜੀ। ਜਿਹੜਾ ਸਾਨੂੰ ਕੁਦਰਤ ਨੇ ਦੇਣ ਦਿੱਤੀ ਸੀਗੀ, ਉਹਦੇ ਤੇ ਵੀ ਜਿਹੜੀ ਪੰਜਾਬ ਸਰਕਾਰ ਆ ਪਹਿਲਾਂ ਤੋਂ ਲੈ ਕੇ ਛਾਪਾ ਮਾਰਦੀਆਂ। ਜਿਹੜੀ ਭਗਵੰਤ ਮਾਨ ਸਰਕਾਰ ਆ, ਸਾਨੂੰ ਲੱਗਦਾ ਸੀਗਾ ਵੀ ਇਹ ਕੁਛ ਨਾ ਕੁਛ ਪਾਣੀਆਂ ਤੇ ਕੁਦਰਤ ਤੇ ਜ਼ਰੂਰ ਵਿਚਾਰ ਕਰੇਗੀ, ਪਰ ਇਹਨੇ ਉਦੋਂ ਵੀ ਜ਼ਿਆਦਾ ਆ ਕੇ ਖਿਲਵਾੜ ਕਰਤੀ ਦੂਜੀਆਂ ਸਰਕਾਰਾਂ ਤੋਂ। ਨਿਕੰਮੀ ਸਰਕਾਰ ਇਹ ਸਾਬਤ ਹੋਈ ਆ। ਉਹੀ ਭਗਵੰਤ ਮਾਨ ਆ, ਉਹੀ ਉਹਦਾ ਮੰਤਰੀ ਮੰਡਲ ਆ, ਜਿਹੜੇ ਸਾਡੇ ਨਾਲ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਬੋਤਲਾਂ ਭਰ ਕੇ ਇੱਥੋਂ ਸੈਂਕੜੇ ਜਿਹੜੀਆਂ ਲੈ ਕੇ ਜਾਂਦੇ ਸੀ ਵਿਧਾਨ ਸਭਾ ਵਾਸਤੇ, ਆਵਾਜ਼ ਉਠਾਉਂਦੇ ਹੁੰਦੇ ਸੀਗੇ ਕਿ ਅਸੀਂ ਜਿਹੜਾ ਪਾਣੀ ਜਿਹੜਾ ਕਾਲਾ ਵਾ, ਗੰਧਲਾ ਪਾਣੀ ਕੀਤਾ ਵਾ ਸਰਕਾਰਾਂ ਨੇ, ਇਹਨੂੰ ਅਸੀਂ ਦਰੁਸਤ ਕਰਨਾ ਵਾ, ਕਰਵਾਉਣਾ ਵਾ। ਉਹ ਆਵਾਜ਼ ਉਠਾਉਂਦੇ ਉਠਾਉਂਦੇ ਆਪ ਵੀ ਅੱਜ ਸਾਉਣ ਦੇ ਅੰਨੇ ਹੋ ਗਏ, ਉਹਨਾਂ ਨੂੰ ਇਹ ਚੀਜ਼ ਦਿਸਣੋਂ ਬੰਦ ਹੋ ਗਈ ਆ।
ਨਹੀਂ ਵੈਸੇ ਵੈਸੇ ਸਰਪੰਚ ਸਾਹਿਬ, ਸੰਤ ਸੀਚੇਵਾਲ ਨੇ ਰਾਜ ਸਭਾ ਮੈਂਬਰ ਬਣੇ ਨੇ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਿਆ ਹੋਇਆ ਕਿ ਅਸੀਂ ਪਾਣੀ ਨੂੰ ਸਾਫ਼ ਕਰ ਰਹੇ ਹਾਂ, ਆਪਣੇ ਇਲਾਕੇ 'ਚ ਕਰ ਰਹੇ ਨੇ ਕਿ ਪਾਣੀ ਨੂੰ ਗੰਧਲਾ ਨਹੀਂ ਹੋਣ ਦੇਵਾਂਗੇ, ਉਹ ਵੀ ਕਹਿ ਰਹੇ ਨੇ।
ਦੇਖੋ ਜੀ, ਸੰਤ ਸੀਚੇਵਾਲ ਜਦੋਂ ਸੰਤ ਸੀਗੇ ਉਦੋਂ ਤਾਂ ਕੁਛ ਲੱਗਦਾ ਸੀ ਵੀ ਕਰ ਰਹੇ ਆ, ਅੱਜ ਉਹ ਰਾਜਨੀਤਿਕ ਆਗੂ ਬਣ ਗਏ ਆ, ਇਸ ਕਰਕੇ ਉਹ ਵੀ ਇਸ ਮਸਲੇ ਤੋਂ ਅੰਨੇ ਹੋ ਚੁੱਕੇ ਆ। ਔਰ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਰਿਹਾ ਵਾ, ਉਹ ਪਵਿੱਤਰ ਅਨੰਦਪੁਰ ਸਾਹਿਬ ਤੋਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿੱਥੋਂ ਪੌਲ ਦਿੱਤੀ ਸੀਗੀ ਸਾਨੂੰ ਔਰ ਖਾਲਸਾ ਤਿਆਰ ਕੀਤਾ ਸੀ, ਉਹ ਪਵਿੱਤਰ ਪਾਣੀ ਜਿਹੜਾ ਅਨੰਦਪੁਰ ਤੋਂ ਆਉਂਦਾ ਹੁੰਦਾ, ਲੁਧਿਆਣੇ ਦੀ ਇੰਡਸਟਰੀ ਉਹਨੂੰ ਖਾ ਜਾਂਦੀ ਆ, ਕੈਂਸਰ ਦੇ ਦਿੰਦੀ ਆ। ਤੇ ਸੀਚੇਵਾਲ ਸੰਤ ਜਿਹੜੇ ਆ ਉਸ ਤੇ ਬੋਲਣ ਨੂੰ ਤਿਆਰ ਨਹੀਂ, ਔਰ ਲੁਧਿਆਣੇ ਤੋਂ ਅੱਗੇ ਲੰਘ ਕੇ ਉਹ ਸੀਚੇਵਾਲ ਜੀ ਦੱਸਣ ਵੀ ਪਾਣੀ ਸਾਫ਼ ਆ, ਬੁੱਢੇ ਨਾਲੇ ਤੇ ਆ ਕੇ ਦੱਸਣ ਵੀ ਦਰਿਆ ਅਸੀਂ ਸਾਫ਼ ਕਰ ਰਹੇ ਆ। ਔਰ ਇਸ ਵਕਤ ਜਿਹੜੇ ਰਾਜਨੀਤਿਕ ਆਗੂ ਆ ਉਸ ਹਿਸਾਬ ਦੇ ਉਹ ਬਿਆਨ ਦੇ ਰਹੇ ਆ। ਪਹਿਲਾਂ ਜ਼ਰੂਰ ਇਹਨਾਂ ਦਾ ਭਵਿੱਖ ਜਿਹੜਾ ਵਧੀਆ ਲੋਕਾਂ ਵਾਸਤੇ ਸੰਤ ਨੁਮਾ ਸੀਗਾ।
ਬਿਲਕੁਲ, ਇਹ ਵੀ ਕਿਹਾ ਜਾਂਦਾ ਕਿ ਪਹਿਲਾਂ ਬੁੱਢਾ ਦਰਿਆ ਸੀ, ਵੱਡਾ ਦਰਿਆ, ਉਹ ਨਾਲਾ ਬਣ ਗਿਆ, ਹੁਣ ਨਾਲਾ ਬਣ ਗਿਆ ਵੀ ਇੰਨਾ ਕੈਮੀਕਲ, ਇੰਨੀਆਂ ਫੈਕਟਰੀਆਂ ਦਾ ਪਾਣੀ ਉਹਦੇ ਵਿੱਚ ਆਉਣ ਲੱਗ ਗਿਆ।
ਬਾਈ ਜੀ, ਜਿਹੜਾ ਬੁੱਢਾ ਦਰਿਆ ਸੀਗਾ ਨਾਲਾ ਬਣਾਉਣਾ, ਆਜ਼ਾਦੀ ਤੋਂ ਬਾਅਦ ਇਹ ਜਿਹੜਾ ਸਾਨੂੰ ਮੈਨੂੰ ਲੱਗਦਾ ਵੀ ਕੈਂਸਰ ਵਰਗਾ ਜਿਹੜਾ ਤੋਹਫਾ ਸਰਕਾਰਾਂ ਦੇ ਰਹੀਆਂ। ਜਿਹੜੇ ਭਗਵੰਤ ਮਾਨ ਜੀ ਖੁਦ ਆਪ ਕਹਿੰਦੇ ਆ ਫੈਕਟਰੀਆਂ ਜਿਹੜੀਆਂ ਪਾਣੀ ਰੀਚਾਰਜ ਥੱਲੇ ਕਰਦੀਆਂ ਪਈਆਂ ਵਾ, ਥੱਲੇ ਉਹ ਫੈਕਟਰੀਆਂ ਦਾ ਗੰਦਾ ਪਾਣੀ ਪੈ ਰਿਹਾ, ਕੁਛ ਜਿਹੜਾ ਪਾਣੀ ਜਿਹੜਾ ਟਰੀਟਮੈਂਟ ਹੋਣ ਦੇ ਬਜਾਏ ਗਾਂਹ ਸਿੱਧਾ ਫੈਕਟਰੀਆਂ ਕੱਢ ਰਹੀਆਂ, ਉਹ ਜਿਹੜਾ ਨਾਲੇ ਦੇ ਵਿੱਚ ਆ ਗਿਆ। ਦਰਿਆ ਤੋਂ ਨਾਲਾ ਬਣ ਜਾਣਾ ਸਾਡੇ ਵਾਸਤੇ ਬਹੁਤ ਘਾਤਕ ਆ। ਇਦੂ ਗਾਂਹ ਜਿਹੜਾ ਇਹ ਦਰਿਆ ਦਾ ਪਾਣੀ ਆ, ਲੋਕ ਪੀਂਦੇ ਆ, ਧਰਤੀ ਦਾ ਪਾਣੀ ਡੂੰਘਾ ਹੋ ਚੁੱਕਿਆ। ਪਹਿਲਾਂ ਤਾਂ ਸਾਡੇ ਲੋਕਾਂ ਦਾ ਨਿਕੰਮਾ ਪਣ ਰਿਹਾ ਵੀ ਅਸੀਂ ਕੁਦਰਤੀ ਪਾਣੀ ਖੇਤਾਂ ਨੂੰ ਨਹੀਂ ਦਿੱਤਾ, ਉਹਨੂੰ ਸਾਂਭਿਆ ਨਹੀਂਗਾ, ਔਰ ਥੱਲੇ ਧਰਤੀ ਵਾਲੇ ਪਾਣੀ ਨੂੰ ਅਸੀਂ ਟੁੱਟ ਕੇ ਪੈ ਗਏ। ਅੱਜ ਜਦੋਂ ਉਹ ਪਾਣੀ ਡੂੰਘੇ ਹੋ ਗਏ, ਜ਼ਹਿਰਾਂ ਬਣ ਗਈਆਂ, ਹੁਣ ਅਸੀਂ ਇੱਧਰਲੇ ਪਾਸੇ ਨੂੰ ਥੋੜ੍ਹੀ ਜਿਹੀ ਤਵੱਜੋ ਦੇਣ ਲੱਗੇ ਤੇ ਹਜੇ ਵੀ ਲੋਕ ਜਿਹੜੇ ਆ, ਮੈਨੂੰ ਲੱਗਦਾ ਸਰਕਾਰਾਂ ਦੀ ਗੁਲਾਮੀ ਦੀ ਪੀੜਾ ਝੱਲਦੇ ਹੋਏ ਬੋਲਣ ਨੂੰ ਤਿਆਰ ਨਹੀਂ। ਇਸ ਕਰਕੇ ਵੀ ਜਿਹੜਾ ਗੰਦਾ ਨਾਲਾ ਬਣ ਚੁੱਕਿਆ, ਉਹਨੂੰ ਅਸੀਂ ਸਾਫ਼ ਨਾਲਾ ਬਣਾਉਣਾ ਚਾਹੁੰਦੇ ਹਾਂ, ਸਾਫ਼ ਦਰਿਆ ਬਣਾਉਣਾ ਚਾਹੁੰਦੇ ਹਾਂ। ਵੀ ਇਹ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ, ਇੱਥੋਂ ਤੱਕ ਤੁਸੀਂ ਅਬੋਹਰ ਵਾਲੇ ਪਾਸੇ ਨੂੰ ਚਲੇ ਜਾਓ, ਜਿਹੜੇ ਅੱਠ ਨੌ ਸਾਲਾਂ ਦੇ ਬੱਚੇ ਆ, ਉਹਨਾਂ ਦੇ ਧੁੰਨੀ ਦੇ ਵਿੱਚ, ਅੱਖਾਂ ਦੇ ਵਿੱਚ, ਕੰਨਾਂ ਦੇ ਵਿੱਚ ਉੱਲੀ ਲੱਗਣੀ ਸ਼ੁਰੂ ਹੋ ਗਈ। ਤੁਸੀਂ ਵੇਖੀਆਂ ਹੋਣੀਆਂ ਬਹੁਤ ਭਿਆਨਕ ਜਿਹੜੀਆਂ ਤਸਵੀਰਾਂ।
ਪਾਣੀ ਨਾਲ ਬਿਮਾਰੀਆਂ ਬਹੁਤ ਲੱਗਦੀਆਂ ਨੇ, ਬਹੁਤ
ਬਹੁਤ ਜਿਹੜੀਆਂ ਆ ਕੈਂਸਰ ਵਰਗੀਆਂ ਤੇ ਤਾਂ ਨਾਂ ਆ ਗਏ, ਉਹਨਾਂ ਨੂੰ ਤਾਂ ਅਜੇ ਨਾਮ ਨਹੀਂ ਸਰਕਾਰ ਨੇ ਕੋਈ ਦਿੱਤਾ।
ਨਹੀਂ, ਤੁਹਾਡੇ ਮੋਗੇ 'ਚ ਕਿੰਨਾ ਕੁ ਡੂੰਘਾ ਪਾਣੀ ਚਲਿਆ ਗਿਆ ਜਿੱਥੇ ਤੁਸੀਂ ਏਰੀਏ 'ਚੋਂ ਜਿਹੜੇ 'ਚ?
ਸਾਡੇ ਪਾਣੀ ਵੀ ਸੈਂਕੜੇ ਫੁੱਟ ਚਲਾ ਗਿਆ, ਦੋ ਢਾਈ ਸੌ ਫੁੱਟ ਤੋਂ ਡੂੰਘਾ ਹੀ ਆ ਜੀ। ਜਿਹੜਾ ਸਾਫ਼ ਪਾਣੀ ਮਿਲਦਾ ਸਾਨੂੰ, ਉਹ ਲਗਭਗ ਮੇਰੇ ਪਿੰਡ ਦੀ ਜਿਹੜੀ ਟੈਂਕੀ ਆ, ਉਹਦਾ ਸਾਢੇ ਪੰਜ ਸੌ ਫੁੱਟ ਤੇ ਜਾ ਕੇ ਬੋਰ ਦਾ ਪਾਣੀ ਸਾਨੂੰ ਮਿਲਿਆ ਵਾ, ਜਿਹੜਾ ਸਾਫ਼ ਪਾਣੀ ਮਿਲਿਆ। ਇਹ ਕਈ ਪੱਤਣ ਆ ਜਿਹੜੇ ਇੱਕ ਦੂਜੇ ਥਾਵਾਂ ਤੇ ਰਲਦੇ ਜਾਂਦੇ ਆ। ਬਹੁਤ ਜਿਹੜਾ ਭਿਆਨਕ ਨਕਸ਼ਾ ਸਾਡੇ ਮੂਹਰੇ ਪੇਸ਼ ਆ ਰਿਹਾ।
ਯਾਨੀ ਕਿ ਗੰਭੀਰ ਹੋਣਾ ਸਮੇਂ ਦੀ ਮੁੱਖ ਲੋੜ ਆ, ਜਿਵੇਂ ਤੁਸੀਂ ਅੱਜ ਲਿਬਾਸ ਵੀ ਪਾਇਆ ਵੀ ਚਿੰਤਾ ਕਰੋ ਇਸ ਗੱਲ ਦੀ।
ਬਿਲਕੁਲ ਜੀ, ਚਿੰਤਾ ਚਿੰਤਾ ਵਾਲੇ ਲੋਕ ਹੀ ਅੱਗੇ ਵੱਧ ਸਕਦੇ। ਜੇ ਅਸੀਂ ਚਿੰਤਾ ਨਹੀਂ ਕਰਾਂਗੇ ਤਾਂ ਸਾਨੂੰ ਮਾਹਰ ਜਿਹੜੇ ਆ ਸਾਡੇ, ਜਿਹੜੇ ਪਾਣੀ ਤੇ ਬਹੁਤ ਸਾਰਾ ਪ੍ਰੋਗਰਾਮ ਆਪਦਾ ਬਣਾ ਕੇ ਦੱਸ ਰਹੇ ਆ, ਉਹ ਇਹ ਵੀ ਦੱਸ ਰਹੇ ਆ ਕਿ ਸਾਡੇ ਕੋਲੇ ਬਾਰਾਂ ਤੇਰਾਂ ਸਾਲਾਂ ਦਾ ਪਾਣੀ ਰਹਿ ਗਿਆ, ਪਰ ਹਾਲਾਤ ਜਿਹੜੇ ਸਾਡਾ ਜਿਵੇਂ ਡਾਰਕ ਜ਼ੋਨ 'ਚ ਮੋਗਾ ਤੇ ਨੌ ਦਸ ਜ਼ਿਲ੍ਹੇ ਹੋਰ ਚਲੇ ਗਏ ਆ, ਉਹ ਹਾਲਾਤ ਇਹ ਦੱਸਦੇ ਆ ਤੁਹਾਡੇ ਕੋਲੇ ਦੋ ਹਜ਼ਾਰ ਤੀਹ ਤੱਕ ਵੀ ਪਾਣੀ ਨਹੀਂ ਰਹਿਣਾ, ਪੰਜ ਛੇ ਸਾਲਾਂ ਤੱਕ ਵੀ ਪਾਣੀ ਨਹੀਂ ਰਹਿਣਾ। ਅਸੀਂ ਬੱਚਿਆਂ ਵਾਸਤੇ ਕੀ ਛੱਡ ਕੇ ਚੱਲੇ ਆ? ਇੱਕ ਹੋਰ ਗੱਲ ਆ, ਜਿਹੜਾ ਸਮਾਜ ਅਨਪੜ੍ਹ ਸੀਗਾ, ਸਾਡੇ ਬਜ਼ੁਰਗ ਅਨਪੜ੍ਹ, ਉਹ ਤਾਂ ਸਾਨੂੰ ਸਾਫ਼ ਸੁਥਰਾ ਵਾਤਾਵਰਨ ਛੱਡ ਕੇ ਗਏ ਸੀ, ਦਰਿਆਵਾਂ ਦਾ ਪਾਣੀ ਸਾਫ਼ ਸੁਥਰਾ ਛੱਡ ਕੇ ਗਏ ਸੀ। ਜਿਹੜਾ ਸਾਡੇ ਵਰਗਾ ਪੜ੍ਹਿਆ ਲਿਖਿਆ ਆਗੂ ਬਣ ਗਿਆ, ਲੋਬੀ ਬਣ ਗਈ, ਭਾਵੇਂ ਉਹ ਸਰਕਾਰੀ ਅਧਿਕਾਰੀ ਬਣ ਗਏ, ਉਹਨਾਂ ਨੇ ਸਵਾਏ ਪਾਣੀ ਨੂੰ ਸਾਂਭਣ ਤੇ ਉਹਦੇ ਤੋਂ ਰੁਪਈਏ ਵੱਟਣੇ ਸ਼ੁਰੂ ਕਰਤੇ। ਅਫਸਰਸ਼ਾਹੀ ਨੇ, ਸਰਕਾਰਾਂ ਨੇ ਅੱਖਾਂ ਮੀਚ ਲਈਆਂ, ਚੋਣ ਫੰਡ ਲੈਣੇ ਸ਼ੁਰੂ ਕਰਤੇ। ਉਹ ਇਹ ਪੜ੍ਹੇ ਲਿਖੇ ਲੋਕਾਂ ਨੇ ਜਿਹੜਾ ਸਾਨੂੰ ਗੰਧਲੇ ਪਾਸੇ ਨੂੰ ਧੱਕਤਾ। ਅੱਜ ਸਾਨੂੰ ਜ਼ਰੂਰਤ ਆ ਵੀ ਬੱਚਿਆਂ ਵਾਸਤੇ ਕੋਈ ਨਾ ਕੁਛ ਬਚਾ ਕੇ ਛੱਡ ਜੀਏ। ਜੇ ਬਾਹਲਾ
ਠੀਕ ਹੈ ਬਾਕੀ ਬਾਕੀ ਤੁਹਾਨੂੰ ਕੀ ਲੱਗਦਾ ਇੰਡਸਟਰੀ ਆਉਣੀ ਵੀ ਜ਼ਰੂਰੀ ਆ, ਸੂਬੇ ਦੀ ਡਿਵੈਲਪਮੈਂਟ ਤਾਂ ਹੁੰਦੀ ਆ ਜੇ ਇੰਡਸਟਰੀ ਆਊਗੀ। ਕੀ ਲੱਗਦਾ ਜੇ ਇੰਡਸਟਰੀ ਆਉਂਦੀ ਆ ਫਿਰ ਪਾਣੀ ਦੇ ਮਸਲੇ ਦਾ ਹੱਲ ਟਰੀਟਮੈਂਟ ਪਲਾਂਟ ਲਗਾਏ ਜਾਣ ਸਾਰੇ?
ਇੰਡਸਟਰੀ ਦੇ ਵਿੱਚ ਕੋਈ ਰੂਲ ਹੁੰਦੇ ਆ ਜੀ, ਉਹ ਰੂਲਾਂ ਨੂੰ ਫਾਲੋ ਕਰ ਲੈਣ। ਅਸੀਂ ਕਦੇ ਵੀ ਇੰਡਸਟਰੀ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦੇਗੇ। ਜਿਹੜੀ ਇੰਡਸਟਰੀ ਇੱਥੇ ਪੰਜਾਬ ਦੇ ਵਿੱਚ ਲਿਆਂਦੀ ਜਾ ਰਹੀ ਆ, ਜਿਹੜੀਆਂ ਪਾਸੇ ਦੀਆਂ ਸਾਡੀਆਂ ਸਟੇਟਾਂ ਭਾਰਤ ਦੀਆਂ ਬੰਦ ਕਰ ਰਹੀਆਂ, ਭਗਵੰਤ ਮਾਨ ਉਹ ਸਟੇਟ ਦੀਆਂ ਇੱਥੇ ਸਾਡੇ ਪੰਜਾਬ 'ਚ ਲਾਉਣੀਆਂ ਚਾਹੁੰਦਾ ਵਾ ਔਰ ਲਵਾ ਰਿਹਾ ਧੜਾ ਧੜ। ਉਹ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਡਾ ਜਿਹੜਾ ਪੰਜਾਬੀ ਖੇਤਾ ਜਿਹੜਾ ਸੀਗਾ, ਇਹ ਕਿਸਾਨੀ ਪ੍ਰਧਾਨ ਖੇਤੀ ਪ੍ਰਧਾਨ ਸੂਬਾ ਸੀ, ਪਰ ਇੰਡਸਟਰੀ ਨੇ ਤੇ ਸਾਨੂੰ ਪੁਲਾਂ ਨੇ ਤੇ ਜਿਹੜੇ ਹੋਰ ਭਾਰਤ ਮਾਲਾ ਵਰਗੇ ਜਿਹੜੇ ਰੋਡ ਲੰਘਦੇ ਪਏ ਆ, ਇਹਨਾਂ ਨੇ ਰੋਕ ਲੈਣਾ ਵਾ ਔਰ ਸਾਡੇ ਕੋਲੋਂ ਖੇਤੀ ਜਿਹੜੀ ਆ ਖੋਹੀ ਜਾਣੀ ਆ। ਇੰਡਸਟਰੀ ਦੇ ਜਿਹੜੇ ਇਹ ਫਾਰਮੂਲੇ ਆ ਪੂਰੀ ਤਰ੍ਹਾਂ ਲਾਗੂ ਨਹੀਂ ਕਰ ਰਹੇਗੇ।
ਬਿਲਕੁਲ ਜੀ। ਸੋ ਲੁਧਿਆਣਾ 'ਚ ਪਾਣੀ ਬਚਾਓ ਨੂੰ ਲੈ ਕੇ ਵੱਡਾ ਇਕੱਠ ਹੋਇਆ, ਵੱਖੋ ਵੱਖਰੀਆਂ ਜਥੇਬੰਦੀਆਂ ਪਹੁੰਚੀਆਂ ਨੇ, ਚਿੰਤਤ ਨੇ ਕਿ ਪੰਜਾਬ ਦੇ ਪਾਣੀ ਦਾ ਕੀ ਬਣੇਗਾ, ਕਿਉਂਕਿ ਪਾਣੀ ਗੰਧਲਾ ਹੋ ਰਿਹਾ, ਪਾਣੀ ਡੂੰਘਾ ਹੋ ਰਿਹਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.